ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੇਰੀਓ ਭੈਣੋ, ਜੋ ਵੀ ਖੇਤੀ ਦੇ ਧੰਦੇ ਨਾਲ ਜੁੜੇ ਹੋਏ, ਆਪ ਸਭ ਜੀ ਨੂੰ ਬੜੀ ਖੁਸ਼ੀ ਦੇ ਨਾਲ ਦੱਸ ਰਿਹਾ ਕਿ ਆਪ ਸਭ ਜੀ ਦੇ ਲਈ ਇੱਕ ਵਿਸ਼ੇਸ਼ ਪ੍ਰੋਗਰਾਮ ਹੋਣ ਜਾ ਰਿਹਾ ਅ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ। ਪਹਿਲੀ ਵਾਰ ਮੈਂ ਸਮਝਦਾ ਇਹ ਪ੍ਰੋਗਰਾਮ ਹੋਣ ਜਾ ਰਿਹਾ। ਇਸ ਪ੍ਰੋਗਰਾਮ ਦਾ ਜਿਹੜਾ ਹੈਗਾ ਉਦੇਸ਼ ਕਿਸਾਨਾਂ ਨੂੰ ਜਾਗਰੂਕ ਕਰਕੇ ਜਿਹੜੀ ਜ਼ਹਿਰ ਮੁਕਤ ਖੇਤੀ ਉਹਦੇ ਵੱਲ ਤੋਰਿਆ ਜਾਵੇ, ਜਿਸ ਦਾ ਸਾਡਾ ਇਸ ਪ੍ਰੋਗਰਾਮ ਦਾ ਟਾਈਟਲ ਹੈਗਾ ਸਵਰਨਿਮ ਭਾਰਤ ਤੇ ਖੁਸ਼ਹਾਲ ਪੰਜਾਬ ਦਾ ਆਧਾਰ ਕੁਦਰਤੀ ਖੇਤੀ। ਇਸ ਪ੍ਰੋਗਰਾਮ ਦਾ ਜਿਹੜਾ ਆਰਗੇਨਾਈਜ਼ ਕਰ ਰਹੇ ਆ, ਇਹ Brahma Kumaris ਵੱਲੋਂ ਇਹ ਪ੍ਰੋਗਰਾਮ ਕੀਤਾ ਜਾ ਰਿਹਾ, ਰੂਰਲ ਵਿੰਗ ਵੱਲੋਂ। ਇਸ ਪ੍ਰੋਗਰਾਮ ਦੇ ਵਿੱਚ ਕਿਸਾਨ ਭਰਾਵਾਂ ਨੂੰ, ਚਾਹੇ ਉਹ ਭੈਣਾਂ ਨੇ, ਚਾਹੇ ਘਰ ਦੇ ਵਿੱਚ ਖੇਤੀ ਕਰ ਰਹੇ ਆ ਜਾਂ ਵੱਡੇ ਵਿਸ਼ਾਲ ਤਰੀਕੇ ਨਾਲ ਕਿਸੇ ਵੀ ਤੁਸੀਂ ਖੇਤੀ ਦੇ ਧੰਦੇ ਨਾਲ ਜੁੜੇ ਹੋਏ ਹੋ, ਇਸ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਬਹੁਤ ਅੱਛੀ ਪ੍ਰੈਜੈਂਟੇਸ਼ਨ ਦੇ ਜ਼ਰੀਏ ਤੇ ਵੀਡੀਓਗ੍ਰਾਫੀ ਦੇ ਜ਼ਰੀਏ, ਵੀਡੀਓ ਦੇ ਜ਼ਰੀਏ ਆਪ ਜੀ ਨੂੰ ਬਹੁਤ ਵਧੀਆ ਢੰਗ ਨਾਲ ਸਮਝਾਇਆ ਜਾਏਗਾ ਕਿ ਕਿਵੇਂ ਅਸੀਂ ਕੁਦਰਤੀ ਖੇਤੀ ਦੇ ਨਾਲ ਜੁੜ ਕੇ ਅਸੀਂ ਹਰ ਤਰ੍ਹਾਂ ਦੇ ਨਾਲ ਨਾ ਸਿਰਫ ਜ਼ਹਿਰ ਮੁਕਤ ਖੇਤੀ ਕਰ ਸਕਦੇ ਹਾਂ, ਬਲਕਿ ਅਸੀਂ ਆਮਦਨੀ ਵੀ ਵਧਾ ਸਕਦੇ ਹਾਂ ਆਪਣੀ ਤੇ ਨਾਲ ਨਾਲ ਅਸੀਂ ਆਪਣੇ ਖਰਚੇ ਘਟਾ ਸਕਦੇ ਹਾਂ। ਜਾਣੀ ਕਿ ਸਾਨੂੰ ਦੂਹਰਾ ਤੀਹਰਾ ਫਾਇਦਾ, ਸਾਡਾ ਖਰਚਾ ਘੱਟ, ਆਮਦਨੀ ਜ਼ਿਆਦਾ ਤੇ ਸਾਡੀ ਜਿਹੜੀ ਫਸਲ ਵੀ ਆਏਗੀ ਉਹ ਵੀ ਬਿਲਕੁਲ ਜ਼ਹਿਰ ਮੁਕਤ, ਜਿਹਦੇ ਨਾਲ ਸਾਨੂੰ ਖੁਦ ਨੂੰ, ਸਾਡੇ ਪਰਿਵਾਰ ਨੂੰ ਤਾਂ ਸਿਹਤ ਮਿਲੇਗੀ, ਨਾਲ ਜਿਹੜੇ ਵੀ ਉਹਨੂੰ ਉਸ ਫਸਲ ਦੇ ਨਾਲ ਜੋ ਵੀ ਭੋਜਨ ਬਣੇਗਾ, ਜੋ ਵੀ ਖਾਏਗਾ, ਉਹ ਵੀ ਤੁਹਾਨੂੰ ਦੁਆਵਾਂ ਦੇਗਾ। ਇਹ ਸਾਰੇ ਪ੍ਰੋਗਰਾਮ ਨੂੰ ਜਿਹੜਾ ਮੈਂ ਸਮਝਦਾ ਕਿ ਬਹੁਤ ਜ਼ਰੂਰੀ ਹੈ, ਇੱਕ ਨਵੀਂ ਕ੍ਰਾਂਤੀ ਜਿਹੜੀ ਕਿ ਪੰਜਾਬ ਸਦਾ ਹੀ ਇਸ ਕ੍ਰਾਂਤੀ ਦੇ ਨਾਲ ਜੁੜਿਆ ਰਿਹਾ ਔਰ ਇਹ ਕ੍ਰਾਂਤੀ ਲੈ ਕੇ ਆਉਣ ਵਾਸਤੇ ਪੰਜਾਬੀਆਂ ਦਾ ਬੜਾ ਵੱਡਾ ਰੋਲ ਰਿਹਾ। ਸੋ ਆਓ ਸਾਰੇ ਜਾਣੇ, ਇਸ ਖੁੱਲ੍ਹਿਆ ਸੱਦਾ ਹੈ ਆਪ ਜੀ ਨੂੰ, ਇਸ ਪ੍ਰੋਗਰਾਮ ਨੂੰ ਅਟੈਂਡ ਕਰੋ। ਇਹ ਪ੍ਰੋਗਰਾਮ ਪੋਰਸ਼ੀ ਰਾਜਪੂਤਾਂ ਦੇ ਵਿੱਚ ਗੋਬਿੰਦਪੁਰਾ ਨਰਸਰੀ ਫਾਰਮ ਤੇ ਕੀਤਾ ਜਾ ਰਿਹਾ ਸੱਤ ਮਈ ਨੂੰ ਦਿਨੇ ਦਸ ਵਜੇ। ਇਹ ਨਾ ਸੋਚਿਓ ਕਿ ਗਰਮੀ ਹੋਏਗੀ, ਗਰਮੀ ਦਾ ਕੋਈ ਟੈਨਸ਼ਨ ਨਾ ਲਿਓ, ਪੂਰਾ ਪ੍ਰਬੰਧ ਕੀਤਾ ਗਿਆ ਹਰ ਤਰ੍ਹਾਂ ਦਾ। ਉੱਥੇ ਤੁਹਾਨੂੰ ਛਾਂ ਵੀ ਮਿਲੇਗੀ, ਪੱਖੇ ਲੱਗੇ ਆ, ਕੂਲਰ ਲੱਗੇ ਆ ਔਰ ਤੁਹਾਡੇ ਖਾਣ ਪੀਣ ਵਾਸਤੇ ਦੁਪਹਿਰ ਦਾ ਭੋਜਨ, ਚਾਹ ਪਾਣੀ, ਹਰ ਚੀਜ਼ ਦਾ ਪੂਰਾ ਪ੍ਰਬੰਧ ਕੀਤਾ ਗਿਆ ਔਰ ਬਿਲਕੁਲ ਫ੍ਰੀ ਆਫ ਕਾਸਟ ਆ। ਕੋਈ ਇਹ ਨਾ ਸੋਚੇ ਕਿ ਖਰੇ ਸ਼ਾਇਦ ਕੋਈ ਕਿਸੇ ਮੰਤਵ ਦੇ ਨਾਲ ਸੱਦ ਰਹੇ ਆ, ਕੋਈ ਕੱਲ੍ਹ ਨੂੰ ਕੋਈ ਪੈਸੇ। ਬਿਲਕੁਲ ਕਿਸਾਨਾਂ ਦੀ, ਸਾਡੇ ਪੰਜਾਬੀਆਂ ਲਈ, ਸਾਡੇ ਇਨਸਾਨੀਅਤ ਦੇ ਲਈ ਇਹ ਬਿਲਕੁਲ ਸੇਵਾ ਵਾਸਤੇ ਪ੍ਰੋਗਰਾਮ ਕੀਤਾ ਜਾ ਰਿਹਾ। ਇਸ ਪ੍ਰੋਗਰਾਮ ਦਾ ਜ਼ਰੂਰ ਲਾਭ ਲਓ। ਜਿਹਦੇ ਵੀ ਮੈਂ ਸਮਝਦਾ ਕਿ ਜ਼ਮੀਰ ਜਾਗ, ਜਿਹੜਾ ਸੋਚਦਾ ਕਿ ਹਾਂ ਇਸ ਪ੍ਰੋਗਰਾਮ ਦਾ ਹੋਣਾ ਬੜਾ ਜ਼ਰੂਰੀ ਹੈ, ਕਹਿੰਦੇ ਸਾਰੇ ਆ, ਪਰ ਅੱਜ ਅਸੀਂ ਸਾਰੇ ਇਹਦੇ ਵਿੱਚ ਸ਼ਾਮਲ ਹੋ ਕੇ ਇਸ ਪ੍ਰੋਗਰਾਮ ਦਾ ਲਾਭ ਜ਼ਰੂਰ ਉਠਾਈਏ। ਅਸੀਂ ਇਸ ਪ੍ਰੋਗਰਾਮ ਤੋਂ ਕੁਝ ਸਿੱਖ ਕੇ ਆਪਣੇ ਜੀਵਨ 'ਚ ਧਾਰਨ ਕਰੀਏ। ਸੋ ਇਸ ਪ੍ਰੋਗਰਾਮ ਤੇ ਜ਼ਰੂਰ ਆਪਣਾ ਪਹੁੰਚਣਾ। ਬਾਕੀ ਫੋਨ ਜਿਹੜਾ ਨੰਬਰ ਸਾਡਾ ਸਕਰੀਨ ਤੇ ਆ ਰਿਹਾ, ਇਸ ਨੰਬਰ ਦੇ ਉੱਪਰ ਤੁਸੀਂ ਸੰਪਰਕ ਕਰਕੇ ਸਾਡੇ ਨਾਲ ਤੇ ਇਸ ਪ੍ਰੋਗਰਾਮ ਬਾਰੇ ਹੋਰ ਜਾਣਕਾਰੀ ਲੈਣੀ ਚਾਹੋ ਤਾਂ ਲੈ ਸਕਦੇ, ਕਿਉਂਕਿ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਕੋਲ ਬਹੁਤ ਵਿਸ਼ੇਸ਼ ਜਿਹੜੇ ਟ੍ਰੇਨਿੰਗ ਵਾਸਤੇ ਸਾਡੇ ਕੋਲ ਅਧਿਕਾਰੀ ਪਹੁੰਚ ਰਹੇ ਨੇ, ਚਾਹੇ ਉਹ ਯੂਨੀਵਰਸਿਟੀ ਦੇ ਆ, ਚਾਹੇ ਸੰਸਥਾ ਦੇ ਨਾਲ ਜਿਹੜੇ ਜੁੜੇ ਹੋਏ ਨੇ, ਬਹੁਤ ਵਧੀਆ ਢੰਗ ਨਾਲ ਸਾਨੂੰ ਸਮਝਾਉਣਗੇ। ਇਸ ਕਰਕੇ ਬਹੁਤ ਵਧੀਆ ਪ੍ਰਬੰਧ ਹੈ ਆਪ ਸਭ ਜੀ ਦੇ ਲਈ, ਤਾਂ ਆਪ ਸਭ ਜੀ ਦਾ ਜੀ ਆਇਆਂ ਨੂੰ, ਆਓ ਜਰੂਰ ਪਧਾਰੋ। ਬਹੁਤ ਬਹੁਤ ਸ਼ੁਕਰੀਆ।